ਸ਼ਬਦ ਭਗਤ ਰਵਿਦਾਸ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਤੇ ਉਹਨਾਂ ਦੇ ਜੀਵਨ ਦੀ ਅਭੇਦਤਾ ਦੱਸਦਾ ਹੈ। ਪਰਮੇਸ਼ਰ ਨਾਲ ਜੁੜ ਕੇ ਬੇਨਤੀ ਕਰ ਰਹੇ ਨੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਹਿੰਦੇ ਅੰਤਰ ਹੈ ਹੀ ਨਹੀਂ। ਹਰ ਹਰ ਜਨ ਦੋਇ ਏਕ ਹੈ। ਕਹਿੰਦੇ ਰੱਬ ਤੇ ਰੱਬ ਦਾ ਪਿਆਰਾ ਵੱਖਰੇ ਨਹੀਂ। ਇਨ ਬਿਧ ਕਰਤ ਤਪੱਸਿਆ ਭਇਓ, ਦੁਐ ਤੇ ਏਕ ਰੂਪ ਹੋਏ ਗਇਓ। ਦੋ ਤੋਂ ਇੱਕ ਹੋ ਗਏ। ਤੇ ਸੱਚੇ ਪਾਤਸ਼ਾਹ ਬਖਸ਼ਿਸ਼ ਵਰਤਾ ਰਹੇ ਨੇ, ਕਹਿੰਦੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਬੰਦਗੀ ਕਰਕੇ ਕਹਿੰਦੇ ਜਿਹੜਾ ਬੰਦਗੀ ਕਰਨ ਵਾਲਾ ਹੈ ਉਹਦਾ ਹੀ ਰੂਪ ਹੋ ਜਾਂਦਾ ਹੈ ਜਿਸ ਦੀ ਇਬਾਦਤ ਕਰਦਾ ਹੈ। ਇੱਕ ਛੋਟਾ ਜਿਹਾ ਬੱਚਾ ਹੈ, ਉਹ ਆਪਣੇ ਪਿਤਾ ਨੂੰ ਫੋਲੋ ਕਰਦਾ ਹੈ ਤੇ ਇੱਕ ਦਿਨ ਆਪਣੇ ਪਿਤਾ ਦੀ ਪਹਿਚਾਣ ਬਣਾ ਦਿੰਦਾ ਹੈ। ਉਹਦੇ ਕਰਮਾਂ ਨੂੰ ਵੇਖ ਕੇ, ਉਹਦੇ ਚੱਲਣ ਦੇ, ਉਹਦੇ ਲਿਵਿੰਗ ਸਟਾਈਲ ਨੂੰ ਦੇਖ ਕੇ ਅੰਦਾਜ਼ਾ ਲਾਇਆ ਜਾਂਦਾ ਹੈ ਕਿ ਤੂੰ ਫਲਾਣੇ ਦਾ ਬੱਚਾ ਹੈ। ਕਹਿੰਦੇ ਭਲਿਆ, ਤੂੰ ਰੱਬ ਦੇ ਦਰ ਤੇ ਆਉਣਾ ਹੈ ਤੇ ਰੱਬ ਦੇ ਦਰ ਤੇ ਆਉਣ ਵਾਲੇ ਤੋਂ ਰੱਬ ਦੇ ਦਰ ਦੀ ਪਛਾਣ ਹੋਣੀ ਚਾਹੀਦੀ ਹੈ। ਤੇਰੇ ਅੰਦਰੋਂ ਰੱਬ ਦਾ ਝਲਕਾਰਾ ਪਵੇ, ਤੇਰੇ ਅੰਦਰ ਰੱਬ ਦਾ ਪੂਰਨ ਰੂਪ ਖਿੜ ਜਾਵੇ। ਕਹਿੰਦੇ ਕਿਹੋ ਜਿਹਾ ਅਭੇਦਤਾ ਹੈ, ਕਨਕ ਕਟਕ। ਕਨਕ ਕਹਿੰਦੇ ਨੇ ਸੋਨੇ ਨੂੰ, ਕਟਕ ਕਹਿੰਦੇ ਨੇ ਸੋਨੇ ਤੋਂ ਬਣੇ ਹੋਏ ਗਹਿਣਿਆਂ ਨੂੰ। ਜਲ ਤਰੰਗ ਪਾਣੀ ਤੇ ਪਾਣੀ ਤੋਂ ਪੈਦਾ ਹੋਈਆਂ ਤਰੰਗਾਂ ਲਹਿਰਾਂ। ਕਹਿੰਦੇ ਜਿਵੇਂ ਲਹਿਰਾਂ ਪਾਣੀ ਤੋਂ ਵੱਖਰੀਆਂ ਨਹੀਂ, ਜਿਵੇਂ ਸੋਨੇ ਦਾ ਕੜਾ ਸੋਨੇ ਤੋਂ ਵੱਖਰਾ ਨਹੀਂ, ਤੇਰੀ ਵੀ ਅਭੇਦਤਾ ਬੰਦਗੀ ਕਰਕੇ ਉਸ ਤੋਂ ਵੱਖਰੀ ਨਹੀਂ ਹੋਣੀ ਚਾਹੀਦੀ। ਜਿਵੇਂ ਉਹ ਚਲਾ ਰਿਹਾ ਉਹਦੀ ਮੌਜ ਵਿੱਚ ਆਪਣੇ ਜੀਵਨ ਨੂੰ ਵਹਾ ਦੇ। ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ। ਹੇ ਪਰਮੇਸ਼ਰ ਜੀ, ਜੇ ਅਸੀਂ ਪਾਪ ਨਾ ਕਰਦੇ, ਐ ਅਨੰਤ ਮਾਲਕ ਪ੍ਰਭੂ ਜੀ, ਪਤਿਤ ਪਾਵਨ ਨਾਮ ਕੈਸੇ ਹੁੰਦਾ? ਤੁਹਾਡਾ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਨਾਮ ਕਿੱਥੇ ਹੋਣਾ ਸੀ? ਤੁਮ ਜੋ ਨਾਇਕ, ਤੁਸੀਂ ਸਾਡੇ ਜੀਵਨ ਦੀ ਅਗਵਾਈ ਦੇਣ ਵਾਲੇ ਹੋ, ਆਛੋ ਚੰਗੇ ਹੋ, ਅੰਤਰਜਾਮੀ ਅੰਦਰ ਦੀ ਜਾਣਨ ਵਾਲੇ ਹੋ। ਪ੍ਰਭ ਤੇ ਜਨ ਜਾਨੀਜੈ, ਜਨ ਤੇ ਸੁਆਮੀ। ਕਹਿੰਦੇ ਸੇਵਕ ਤੋਂ ਮਾਲਕ ਦੀ ਪਛਾਣ ਹੈ ਤੇ ਮਾਲਕ ਤੋਂ ਸੇਵਕ ਦੀ ਪਛਾਣ ਹੁੰਦੀ ਹੈ।
ਸਰੀਰ ਅਰਾਧੈ। ਹੁਣ ਆਹ ਤੱਤ ਦੀ ਗੱਲ ਹੈ। ਕਹਿੰਦੇ ਮੈਨੂੰ ਜਿਹੜੀ ਵਿਚਾਰ ਦੇਣੀ ਹੈ ਨਾ, ਬਸ ਇਹੀ ਦਿਓ ਕਿ ਮੇਰਾ ਸਰੀਰ ਅਰਾਧਨਾ ਵਿੱਚ ਲੱਗਿਆ ਰਹੇ। ਮੋਕੋ ਵਿਚਾਰ ਦੇਹੋ ਕਿ ਮੇਰੇ ਸਰੀਰ ਦੇ ਵਿੱਚ ਅਰਾਧਨਾ ਚੱਲਦੀ ਰਹੇ, ਤੁਹਾਡੀ ਬੰਦਗੀ ਚੱਲਦੀ ਰਹੇ ਤੇ ਮੇਰਾ ਦ੍ਰਿਸ਼ਟੀਕੋਣ ਕਿਹੋ ਜਿਹਾ ਹੋ ਜਾਏ। ਰਵਿਦਾਸ ਸਮ ਦਲ ਸਾਰੇ ਬਰਾਬਰ। ਜਿਸ ਨੂੰ ਜਪਜੀ ਸਾਹਿਬ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕੀਤੇ, ਆਈ ਪੰਥੀ ਸਗਲ ਜਮਾਤੀ, ਸਾਰੇ ਜਮਾਤੀ ਹੋ ਜਾਣ, ਕੋਈ ਉੱਚਾ ਕੋਈ ਨੀਵਾਂ ਰਿਹਾ ਹੀ ਨਹੀਂ। ਜਿਸ ਨੂੰ ਭਗਤ ਰਵਿਦਾਸ ਜੀ ਨੇ ਬਚਨ ਕੀਤੇ, ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਦੋਹ ਨਹੀਂ ਤੈ ਠਾਉ, ਨਾ ਤਸ਼ਵੀਸ਼ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜ਼ਵਾਲ, ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾਂ ਖੈਰ। ਉੱਥੇ ਭਲਾ ਮੰਗਿਆ ਜਾਂਦਾ ਹੈ, ਸਦਾ ਮੇਰੇ ਭਾਈ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ। ਕਹਿੰਦੇ ਦੂਜੇ ਤੀਜੇ ਦੀ ਗੱਲ ਹੀ ਨਹੀਂ, ਆਪਾਂ ਰੁਤਬਾ ਗਿਣਦੇ ਹਾਂ, ਆਹ ਦੂਜਾ ਹੈ, ਆਹ ਤੀਜਾ ਹੈ, ਆਹ ਚੌਥਾ ਹੈ। ਕਹਿੰਦੇ ਜਿਹੜਾ ਰੱਬ ਦਾ ਸ਼ਹਿਰੀ ਬਣ ਗਿਆ, ਉਹ ਦੂਜਾ ਤੀਜਾ ਹੈ ਹੀ ਨਹੀਂ ਉਹਦੇ ਲਈ, ਸਭ ਇੱਕ ਬਰਾਬਰ। ਦੋਮ ਨਾ ਸੇਮ ਏਕ ਦੋ ਏਕ ਸੋ ਆਹੀ। ਆਬਾਦਾਨ ਸਦਾ ਮਸ਼ਹੂਰ, ਊਹਾਂ ਗਲੀ ਵਸੇ ਮੈਮੂਰ। ਤਿਉ ਤਿਉ ਸੈਲ ਕਰੈ ਜਿਉ ਭਾਵੈ, ਮਹਿਰਮ ਮਹਿਲ ਨਾ ਕੋ ਅਟਕਾਵੈ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਰਵਿਦਾਸ ਜੀ ਦਾ ਪ੍ਰਕਾਸ਼ ਜਿਹੜਾ ਹੈ ਨਾ, ਉਹ ਬਨਾਰਸ ਦੀ ਧਰਤੀ ਉੱਤੇ ਹੋਇਆ ਹੈ ਤੇ ਕਿਰਤੀ ਦੇ ਘਰ ਦੇ ਵਿੱਚ ਹੋਇਆ। ਹੁਣ ਰਵਿਦਾਸ ਜੀ ਦੇ ਜੀਵਨ ਤੋਂ ਸਿੱਖਿਆ ਕੀ ਮਿਲਦੀ ਹੈ? ਉਹ ਗ੍ਰਸਤੀ ਵੀ ਹੋਏ। ਉਹਨਾਂ ਦਾ ਵਿਆਹ ਮਾਤਾ ਲੂਣਾ ਜੀ ਨਾਲ ਹੋਇਆ ਤੇ ਸਮਾਂ ਪਾ ਕੇ ਉਹਨਾਂ ਦੇ ਘਰ ਦੇ ਵਿੱਚ ਇੱਕ ਪੁੱਤਰ ਦਾ ਵੀ ਜਨਮ ਹੋਇਆ, ਜਿਸ ਦਾ ਨਾਮ ਇਤਿਹਾਸ ਵਿੱਚ ਵਿਜੇਦਾਸ ਕਰਕੇ ਆਉਂਦਾ ਹੈ। ਹੁਣ ਮਾਤਾ ਪਿਤਾ ਨੇ ਪਹਿਲਾਂ ਵਿਆਹ ਕੀਤਾ, ਗ੍ਰਸਤੀ ਬਣਾਇਆ ਕਿ ਘਰ ਦੇ ਕਾਰਜਾਂ ਵਿੱਚ ਰੁਚੀ ਜ਼ਿਆਦਾ ਲਏਗਾ, ਪਰ ਰੱਬ ਦੇ ਪਿਆਰੇ ਜਿਸ ਕਾਰਜ ਨੂੰ ਕਰਨ ਲਈ ਆਉਂਦੇ ਨੇ, ਉਹੀ ਕਾਰਜ ਜ਼ਿਆਦਾ ਕਰਦੇ ਨੇ। ਤੇ ਕੀਰਤੀ ਤੇ ਕਿਰਤ ਇਕੱਠੀ ਰੱਖੀ ਉਹਨਾਂ ਨੇ, ਇਹ ਨਹੀਂ ਕਿ ਕਿਰਤ ਛੱਡ ਦਿੱਤੀ। ਕਈ ਵਾਰ ਆਪਾਂ ਕਹਿੰਦੇ ਜੀ ਉਹਨਾਂ ਨੇ ਜੋੜੇ ਨਹੀਂ ਗੰਢੇ। ਉਹਨਾਂ ਦੀ ਪਾਵਨ ਬਾਣੀ ਵਿੱਚ ਬਚਨ ਆਉਂਦੇ ਨੇ, ਚਮਰਟਾ ਗਾਂਠ ਨਾ ਜਨਈ ਲੋਕ ਗੰਠਾਵੇ ਪਨਹੀ, ਆਰ ਨਹੀਂ ਜੈ ਰੋਪੋ ਨਹੀਂ ਰਾਂਬੀ ਠਾਉ ਰੋਪੋ। ਕਹਿੰਦੇ ਜਿੱਥੇ ਮੈਂ ਇਹ ਜੋੜੇ ਗੰਢਦਾ, ਉਹਦੇ ਨਾਲ ਨਾਲ ਮਨ ਵੀ ਗੰਢ ਦਿੰਦਾ। ਕਿਰਤ ਤੇ ਕੀਰਤੀ ਦਾ ਸੁਮੇਲ ਕਰ ਦਿੱਤਾ ਨਾ। ਤੇ ਜਿਹੜਾ ਉਹਨਾਂ ਕੋਲੇ ਆ ਜਾਂਦਾ ਸੀ, ਉਹ ਵੀ ਰੱਬ ਦਾ ਪਿਆਰਾ ਬਣ ਜਾਂਦਾ ਸੀ। ਇੰਨੀ ਬਖਸ਼ਿਸ਼ ਸੀ ਉਹਨਾਂ ਦੇ ਕੋਲ।
ਹੁਣ ਗ੍ਰਸਤੀ ਹੋ ਗਏ, ਮਾਤਾ ਪਿਤਾ ਨੇ ਸੋਚਿਆ ਵੀ ਹਾਲੇ ਵੀ ਰੁਚੀ ਨਹੀਂ ਵੱਧ ਰਹੀ, ਜ਼ਿੰਮੇਵਾਰੀ ਹੋਰ ਵਧਾਈਏ। ਉਹਨਾਂ ਨੇ ਅਲੱਗ ਕਰ ਦਿੱਤਾ। ਕਈ ਵਾਰ ਮਾਤਾ ਪਿਤਾ ਅਲੱਗ ਕਰਦੇ ਨੇ ਤੇ ਮਨੁੱਖ ਉਸ ਚੀਜ਼ ਨੂੰ ਹੋਰ ਨਜ਼ਰੀਏ ਤੋਂ ਵੇਖਦਾ ਹੈ। ਪਰ ਨਹੀਂ, ਮਾਤਾ ਪਿਤਾ ਕਦੇ ਵੀ ਸੋਚ ਮਾੜੀ ਨਹੀਂ ਰੱਖਦੇ, ਉਹ ਭਲਾ ਹੀ ਚਾਹੁੰਦੇ ਨੇ। ਤੇ ਰਵਿਦਾਸ ਜੀ ਨੇ ਸਾਨੂੰ ਸਿੱਖਿਆ ਦਿੱਤੀ, ਜੇ ਮਾਤਾ ਪਿਤਾ ਨੇ ਅਲੱਗ ਵੀ ਕਰ ਦਿੱਤਾ, ਝੌਂਪੜੀ ਬਣਾ ਲਈ ਨੇੜੇ, ਪਰ ਸੁਰਤ ਕਰਕੇ ਮਾਤਾ ਪਿਤਾ ਨਾਲ ਫੇਰ ਵੀ ਜੁੜੇ ਹੋਏ ਨੇ। ਮਾੜੀ ਜਿਹੀ ਲੋੜ ਪੈਂਦੀ ਹੈ, ਉਸੇ ਵੇਲੇ ਆਪਣੀ ਮਾਤਾ ਦੀ ਸੇਵਾ ਲਈ, ਆਪਣੇ ਪਿਤਾ ਦੀ ਸੇਵਾ ਲਈ ਹਾਜ਼ਰ ਹੋ ਜਾਂਦੇ ਨੇ। ਇਹ ਨਹੀਂ ਕਿ ਉਹ ਭਗੌੜੇ ਹੋ ਗਏ ਗ੍ਰਸਤ ਤੋਂ ਜਾਂ ਘਰ ਤੋਂ, ਕਿਰਤ ਕਰਦੇ ਰਹੇ। ਉਦਾਂ ਦੀ ਉਹਨਾਂ ਦੀ ਘਰ ਵਾਲੀ ਮਾਤਾ ਲੂਣਾ ਜੀ ਮਿਰਜ਼ਾਪੁਰ ਦੀ ਰਹਿਣ ਵਾਲੀ ਸੀ, ਜਿੱਥੇ ਵਿਆਹ ਹੋਇਆ। ਤੇ ਹੁਣ ਦੋਨੋਂ ਮਿਲ ਕੇ ਬੰਦਗੀ ਕਰਦੇ ਨੇ ਤੇ ਨਾਲ ਪੁੱਤਰ ਵੀ ਬੰਦਗੀ ਕਰਦੇ। ਅੱਗੇ ਸਾਧੂ ਮਿਲਦੇ ਸਨ, ਉਹ ਕਹਿੰਦੇ ਜੰਜਾਲ 'ਚ ਫਸ ਗਏ ਵਿਆਹ ਕਰਾ ਕੇ। ਤੇ ਕਹਿੰਦੇ ਨਹੀਂ ਪਿਆਰਿਆ, ਵਿਆਹ ਤੋਂ ਉਪਰੰਤ ਬੰਦਗੀ ਵਿੱਚ ਘਾਟਾ ਨਹੀਂ ਪਿਆ, ਵੱਧ ਗਈ ਬੰਦਗੀ। ਪਹਿਲਾਂ ਇਕੱਲਾ ਕਰਦਾ ਸੀ, ਹੁਣ ਨਾਲ ਘਰ ਵਾਲੀ ਵੀ ਕਰਦੀ ਹੈ, ਦੁੱਗਣੀ ਹੋ ਗਈ। ਕੱਲ੍ਹ ਨੂੰ ਸਾਡੇ ਘਰ ਦੇ ਵਿੱਚ ਪੁੱਤਰ ਹੋਏਗਾ, ਉਹ ਵੀ ਬੰਦਗੀ ਨਾਲ ਜੁੜੇਗਾ, ਤਿੱਗਣੀ ਹੋ ਜਾਏਗੀ, ਫਲ ਤਿੱਗਣਾ ਹੋ ਜਾਏਗਾ। ਗ੍ਰਸਤ ਦਾ ਘਾਟਾ ਥੋੜ੍ਹੀ ਹੈ। ਹੁਣ ਬਚਨ ਕੀਤੇ ਬੜੇ ਪਿਆਰੇ, ਕਹਿੰਦੇ ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਨ ਥਿਰ ਨਾਹੀ, ਸੰਗ ਚਲਤ ਹੈ ਹਮ ਭੀ ਚਲਣਾ। ਆ 12 ਮਹੀਨੇ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ ਤੇ ਆ ਗਏ। ਲੰਘ ਗਏ, ਫੇਰ ਸਰਕਲ ਸ਼ੁਰੂ ਹੋ ਜਾਣਾ ਮੁੜ ਕੇ ਦੁਬਾਰਾ ਚੇਤ ਤੋਂ। ਤੇ ਇਹ ਸਾਨੂੰ ਕੀ ਸੰਕੇਤ ਕਰਦੇ ਨੇ? ਸਤਿਗੁਰੂ ਦੀ ਪਾਵਨ ਬਾਣੀ ਪੜ੍ਹਦੇ ਆਂ ਤੇ ਸੱਚੇ ਪਾਤਸ਼ਾਹ ਕਹਿੰਦੇ, ਭਲਿਆ ਹਰ ਚੀਜ਼ ਆ ਰਹੀ ਹੈ ਤੇ ਜਾ ਰਹੀ ਹੈ। ਬਚਪਨ ਸੀ ਆਇਆ ਚਲੇ ਗਿਆ, ਜਵਾਨੀ ਸੀ ਆਈ ਚਲੇ ਗਈ, ਬੁਢੇਪਾ ਸੀ ਆਇਆ ਚਲੇ ਗਿਆ। ਇਹ ਸਵਾਸ ਆ ਰਹੇ ਨੇ ਔਰ ਨਾਲ ਦੀ ਨਾਲ ਜਾ ਵੀ ਰਹੇ ਨੇ। ਪਰ ਇੱਕ ਮਾਲਕ ਦੀ ਪਕੜ ਕਰਨੀ ਸੀ, ਸਰੀਰ ਦੀ ਪਕੜ ਬਹੁਤ ਕਰ ਲਈ, ਸਰੀਰ ਨੂੰ ਬੜਾ ਸੰਭਾਲਦਾ ਹੈ, ਪਰ ਇਸ ਸਰੀਰ ਵਿੱਚ ਇੱਕ ਜ਼ਮੀਰ ਵੀ ਸੰਭਾਲ। ਅੱਜ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਵੀ ਜਨਮ ਦਿਹਾੜਾ ਹੈ, ਕਿਉਂਕਿ 12 ਫਰਵਰੀ ਨੂੰ ਮਨਾਇਆ ਜਾਂਦਾ ਸੀ। ਇਹ ਆਰੰਭ ਕੀਤਾ ਸੀ ਸਿਮਰਨਜੀਤ ਸਿੰਘ ਮਾਨ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਕਿਉਂਕਿ ਉਦੋਂ ਬਹੁਤ ਰੋਕ ਸੀ, ਨਾਮ ਲੈਣਾ ਵੀ ਪੁਲਿਸ ਉਹਦੇ ਦੁਆਲੇ ਹੋ ਜਾਂਦੀ ਸੀ, ਫੋਟੋ ਘਰ ਚੋਂ ਮਿਲ ਜਾਏ ਪੁਲਿਸ ਚੁੱਕ ਲਿਆ ਕਰਦੀ ਸੀ। ਫਿਰ ਪਹਿਲੀ ਵਾਰੀ ਹੀਰਾ ਕੀਤਾ ਸੀ ਸਿਮਰਨਜੀਤ ਸਿੰਘ ਮਾਨ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਉੱਤੇ ਜਨਮ ਦਿਨ। ਵੈਸੇ ਜਿਹੜਾ ਸਰਟੀਫਿਕੇਟ ਹੈ ਉਹਦੇ ਉੱਤੇ 2 ਜੂਨ ਦਾ ਜਨਮ ਹੈ, ਕਿਉਂਕਿ ਪੰਜਵੀਂ ਦਾ ਸਰਟੀਫਿਕੇਟ ਅੱਜ ਨੈੱਟ ਉੱਤੇ ਮਿਲ ਜਾਂਦਾ ਹੈ। ਪਰ ਆਰੰਭਤਾ ਇੱਥੋਂ 12 ਜੂਨ ਤੋਂ ਕੀਤੀ ਸੀ ਪਹਿਲੀ ਵਾਰ, ਤੇ ਉਹੀ ਦਿਨ ਫਿਰ ਪੱਕਾ ਕਰ ਦਿੱਤਾ ਸੀ ਕੌਮ ਨੇ ਕਿ ਇਸ ਦਿਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਮਨਾਇਆ ਜਾਏ। ਕਿਉਂ? ਕਿਉਂਕਿ ਉਹ ਦੂਜੇ ਦਿਨ ਜਿਹੜੇ ਨੇ ਉਹ ਸ਼ਹੀਦੀ ਵਾਲੇ ਦਿਨ ਆ ਜਾਂਦੇ ਨੇ। ਫਿਰ ਉਸ ਦਿਨ ਪਹਿਲੀ ਤਰੀਕ ਤੋਂ ਲੈ ਕੇ 6 ਤਰੀਕ ਤੱਕ ਸਾਕਾ ਯਾਦ ਕੀਤਾ ਜਾਂਦਾ ਹੈ, ਇਸ ਲਈ 12 ਫਰਵਰੀ ਨੂੰ ਮਨਾਇਆ ਜਾਂਦਾ ਹੈ। ਹੁਣ ਕਹਿੰਦੇ ਐਸੀ ਖੇਡ ਵਰਤੀ ਕਿ ਇੰਨੀ ਬੰਦਗੀ ਕੀਤੀ, ਇੰਨੀ ਬੰਦਗੀ ਕੀਤੀ, ਰੱਬ ਉਹਦੇ ਦਰ ਤੇ ਆ ਗਿਆ ਇੱਕ ਸਾਧੂ ਦਾ ਰੂਪ ਧਾਰ ਕੇ। ਸਾਡੇ ਵੀ ਦਰਾਂ ਤੇ ਆਉਂਦੇ ਨੇ, ਸਾਡੇ ਤੋਂ ਪਛਾਣਿਆ ਨਹੀਂ ਜਾਂਦਾ। ਤੇ ਜਿਹੜੇ ਪਛਾਣਦੇ ਨੇ ਉਹ ਹਰ ਇੱਕ ਦੇ ਵਿੱਚ ਹੀ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ, ਸਾਰਿਆਂ ਵਿੱਚ ਹੀ ਵੇਖਦੇ ਨੇ। ਹੁਣ ਰਵਿਦਾਸ ਜੀ ਦਾ ਜੀਵਨ ਕਿੰਨਾ ਨਿਰਾਲਾ ਹੈ ਕਿ ਸਾਧੂ ਰੂਪ ਆਇਆ ਪਰਖ ਕਰਨ ਦੇ ਲਈ। ਰੱਬ ਭੇਜਦਾ, ਹਰੇਕ ਜੀਵ ਦੀ ਕਸੌਟੀ ਲੱਗਦੀ ਹੈ, ਪਰਖ ਹੁੰਦੀ ਹੈ। ਰੱਬ ਨੇ ਦਰ ਤੇ ਭੇਜ ਦਿੱਤਾ। ਹੁਣ ਇੱਕ ਰਾਤ ਇਹਨਾਂ ਪਾਸ ਰੁਕੇ, ਸਾਰੀ ਰਾਤ ਸਤਸੰਗ ਕਰਦਿਆਂ, ਬੰਦਗੀ ਕਰਦਿਆਂ ਬਤੀਤ ਹੋਈ। ਜਿਸ ਵੇਲੇ ਚੱਲਣ ਲੱਗਿਆ ਉਹ ਸਾਧੂ, ਉਹ ਫਕੀਰ, ਉਹ ਰੱਬ ਦਾ ਪਿਆਰਾ, ਉਹਦੇ ਮਨ 'ਚ ਆਈ ਕਿ ਮੇਰੇ ਕੋਲ ਸਭ ਤੋਂ ਕੀਮਤੀ ਭੇਟਾ ਇੱਕ ਪੱਥਰ ਹੈ ਬਸ, ਜਿਸ ਨੂੰ ਪਾਰਸ ਪੱਥਰ ਕਿਹਾ ਜਾਂਦਾ ਹੈ। ਕਹਿੰਦੇ ਇਸ ਤੋਂ ਵੱਧ ਕੀਮਤੀ ਮੇਰੇ ਕੋਲ ਨਹੀਂ, ਮੈਂ ਇਹ ਪਾਰਸ ਪੱਥਰ ਹੀ ਇਹਨੂੰ ਭੇਟਾ ਕਰ ਦਿਆਂ, ਇਹ ਜਿਹੜੀ ਗਰੀਬੀ ਹੈ। ਪਰ ਉਹਨਾਂ ਨੂੰ ਭੁੱਲ ਗਿਆ ਕਿ ਇਹ ਇਕੱਲੇ ਗਰੀਬੀ ਵਿੱਚ ਰਹਿੰਦੇ ਹੀ ਨਹੀਂ, ਇਹਨਾਂ ਦੇ ਅੰਦਰ ਵੀ ਗਰੀਬੀ। ਗਦਾ ਹਮਾਰੀ ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ। ਜਾ ਕੀ ਛੋਤ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਢਰੇ, ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਨਾਮਦੇਵ ਕਬੀਰ ਤਿਲੋਚਨ ਸਧਨਾ ਸੈਨ ਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭੈ ਸਰੇ। ਕਹਿੰਦੇ ਸਾਰਾ ਕੁਝ ਕਰਨ ਵਾਲਾ ਮਾਲਕ ਹੈ। ਹੁਣ ਐਸੀ ਖੇਡ ਵਰਤੀ ਘਰ ਦੇ ਵਿੱਚ, ਜਦੋਂ ਚੱਲਣ ਲੱਗੇ, ਕਹਿੰਦਾ ਜੀ ਮੈਂ ਆਹ ਪਾਰਸ ਪੱਥਰ ਆਪ ਜੀ ਨੂੰ ਦੇਣਾ ਚਾਹੁੰਦਾ। ਹੁਣ ਪਾਰਸ ਪੱਥਰ ਤੇ ਅੱਗੋਂ ਰਵਿਦਾਸ ਜੀ ਨੇ ਬੇਨਤੀ ਕੀਤੀ, ਕਹਿੰਦੇ ਜੀ ਸਾਨੂੰ ਇਹਦੀ ਲੋੜ ਨਹੀਂ, ਸਾਡੇ ਕੋਲ ਇਸ ਸਰੀਰ ਵਿੱਚ ਕਿਰਤ ਕਰਨ ਦੀ ਹਿੰਮਤ ਹੈ, ਮਾਲਕ ਇਹ ਕਿਰਤ ਕਰਨ ਦਾ ਬਲ ਦੇਵੇ, ਇਹੀ ਪਾਰਸ ਹੈ, ਇਸ ਤੋਂ ਵੱਡੇ ਪਾਰਸ ਹੋਰ ਕੀ ਹੋ ਸਕਦਾ ਹੈ, ਕਿਉਂਕਿ ਮਿਹਨਤ ਵਿੱਚ ਬਰਕਤ ਹੈ। ਕਹਿੰਦੇ ਨਹੀਂ ਜੀ, ਮੇਰੀ ਭਾਵਨਾ ਮੈਂ ਤੁਹਾਨੂੰ ਦੇ ਦੇਵਾਂ। ਹੁਣ ਮਨ 'ਚ ਆਈ ਉਹਨਾਂ ਦੇ ਕਿ ਸ਼ਾਇਦ ਇਹਨਾਂ ਨੂੰ ਪਾਰਸ ਪੱਥਰ ਬਾਰੇ ਜਾਣਕਾਰੀ ਨਹੀਂ, ਗਿਆਨ ਨਹੀਂ, ਜਿਸ ਕਰਕੇ ਇਹ ਲੈਣ ਤੋਂ ਇਨਕਾਰ ਕਰ ਰਹੇ ਨੇ। ਦੁਨੀਆ ਤੇ ਲੱਭਦੀ ਫਿਰਦੀ ਹੈ ਪਾਰਸ ਪੱਥਰ ਨੂੰ, ਤੇ ਇਹਨਾਂ ਨੂੰ ਮੈਂ ਦੇ ਰਿਹਾ, ਇਹ ਪ੍ਰਵਾਨ ਨਹੀਂ ਕਰ ਰਹੇ।
ਤੇ ਉਸ ਵੇਲੇ ਫਿਰ ਉਹਨਾਂ ਨੇ ਨੇੜੇ ਪਈ ਇੱਕ ਰੰਬੀ ਨੂੰ ਛੁਹਾਈ, ਉਹ ਪਾਰਸ ਪੱਥਰ ਛੁਹਾਇਆ। ਜਦੋਂ ਰੰਬੀ ਨੂੰ ਛੁਹਾਇਆ, ਉਹ ਵੀ ਸੋਨੇ ਦੀ ਬਣ ਗਈ। ਹੁਣ ਇੱਕਦਮ ਧਿਆਨ ਉਸ ਸਾਧੂ ਦਾ, ਉਸ ਫਕੀਰ ਦਾ, ਰੱਬ ਦੇ ਪਿਆਰੇ ਦਾ ਭਗਤ ਰਵਿਦਾਸ ਜੀ ਦੇ ਚਿਹਰੇ ਵੱਲ ਗਿਆ। ਕਹਿੰਦੇ, ਵੇਖਾਂ ਤੇ ਸਹੀ ਸੋਨਾ ਦੇਖ ਕੇ ਕਿੱਦਾਂ ਦੇ ਹਾਵ ਭਾਵ ਹੁੰਦੇ ਨੇ। ਕਈ ਵਾਰ ਸਾਨੂੰ ਕੋਈ ਦੇਵੇ ਨਾ ਸੋਨੇ ਦਾ, ਤੇ ਆਪਾਂ ਐ ਖਿੜ ਜਾਂਦੇ ਹਾਂ, ਹਾ ਹਾ, ਕਮਾਲ ਹੈ ਸੋਨਾ, ਉਹਨੂੰ ਵਾਰ-ਵਾਰ ਇਦਾਂ ਹੀ ਦੇਖੀ ਜਾਂਦੇ ਹਾਂ। ਪਰ ਭਗਤ ਰਵਿਦਾਸ ਜੀ, ਉਹਨਾਂ ਦੇ ਜੀਵਨ ਦੀ ਖੇਡ ਬੜੀ ਨਿਰਾਲੀ ਹੈ। ਉਹਨਾਂ ਨੇ ਵੇਖਿਆ, ਕਹਿੰਦੇ, ਇਹ ਤੇ ਮੇਰੇ ਹੁਣ ਕੰਮ ਦੀ ਹੀ ਨਹੀਂ ਰਹੀ, ਤੁਸੀਂ ਸੋਨੇ ਦੀ ਬਣਾਤੀ, ਇਹ ਮੇਰੇ ਕਿਸੇ ਕੰਮ ਦੀ ਨਹੀਂ। ਇਹ ਨਾਲ ਮੈਂ ਜੋੜੇ ਗੰਢਦਾ ਸਾਂ, ਜੋੜੇ ਕੱਟਦਾ ਸਾਂ, ਹੁਣ ਇਹਨੇ ਕੱਟਣੇ ਨਹੀਂ, ਸੋਨੇ ਦੀ ਬਣ ਗਈ ਹੈ, ਇਸ ਲਈ ਇਹ ਵੀ ਤੁਸੀਂ ਲੈ ਜਾਓ। ਹੁਣ ਕਹਿੰਦੇ ਕਮਾਲ ਹੋ ਗਈ। ਹੁਣ ਮਨ 'ਚ ਫੇਰ ਆ ਗਈ, ਕਿਉਂਕਿ ਮਨ 'ਚ ਆਈ ਵੀ ਸ਼ਾਇਦ ਸਾਹਮਣੇ ਨਹੀਂ ਲੈਣਾ ਚਾਹੁੰਦੇ, ਪਿੱਛੋਂ ਲੈ ਲੈਣਗੇ। ਤੇ ਫਿਰ ਉਹਨਾਂ ਨੇ ਕੀ ਕੀਤਾ? ਕਹਿੰਦੇ, ਇਦਾਂ ਕਰੋ, ਤੁਸੀਂ ਮੇਰੀ ਅਮਾਨਤ ਸਮਝ ਕੇ ਰੱਖ ਲਓ, ਜੇ ਲੋੜ ਪਈ ਤੇ ਵਰਤ ਲਿਓ। ਭਗਤ ਰਵਿਦਾਸ ਜੀ ਕਹਿੰਦੇ, ਪਿਆਰਿਆ, ਸਾਨੂੰ ਲੋੜ ਨਹੀਂ, ਸਾਨੂੰ ਜਿਸ ਚੀਜ਼ ਦੀ ਲੋੜ ਹੈ, ਉਹਦੀ ਕਿਰਪਾ ਦੀ ਲੋੜ ਹੈ, ਉਹ ਸਾਡੇ ਕੋਲ ਹੈ। ਉਹਦੀ ਰਹਿਮਤ ਨਾਲ ਸਰੀਰ ਵਿੱਚ ਬਲ ਹੈ, ਅਸੀਂ ਕਿਰਤ ਕਰਦੇ ਹਾਂ, ਕਿਰਤ ਕਰਦੇ ਹਾਂ, ਕਿਰਤੀ ਕਰਦੇ ਹਾਂ, ਬਸ ਇਹਦੇ ਵਿੱਚ ਸੰਤੁਸ਼ਟ ਹਾਂ ਤੇ ਇਸ ਚੀਜ਼ ਦੀ ਸਾਨੂੰ ਲੋੜ ਨਹੀਂ। ਉਹ ਫਿਰ ਵੀ ਜ਼ਬਰਦਸਤੀ ਕਹਿੰਦਾ, ਜੀ ਰੱਖ ਲਓ। ਹੁਣ ਝੌਂਪੜੀ ਸੀ, ਉਹਦੇ ਵਿੱਚ ਆਲੇ ਹੁੰਦੇ ਸਨ ਤੇ ਉਹ ਆਲੇ ਵਿੱਚ ਕਹਿੰਦੇ, ਇੱਥੇ ਕੁ ਰੱਖ ਦਿਓ ਫਿਰ ਤੁਸੀਂ ਛੰਨ ਦੇ ਆਲੇ ਦੇ ਵਿੱਚ। ਤੇ ਨਾਲ ਹੀ ਬੇਨਤੀ ਕਰਦੇ, ਕਹਿੰਦੇ, ਲੰਘਦੇ ਵੜਦੇ ਲੈ ਜਾਇਓ, ਇਹ ਸਾਡੇ ਕੰਮ ਦੀ ਨਹੀਂ। ਕਹਿੰਦੇ ਜੀ, ਉਹ ਫਿਰ ਜਾਂਦਾ ਜਾਂਦਾ ਕਹਿੰਦਾ, ਕਮਾਲ, ਕਹਿੰਦਾ, ਤੁਸੀਂ ਵਰਤ ਲਿਓ ਜੋ ਲੋੜ ਪਈ ਤੇ, ਤੁਹਾਡੀ ਗਰੀਬੀ ਕੱਟੀ ਜਾਏਗੀ, ਤੁਹਾਡੇ ਪੱਕੇ ਮਹਿਲ ਬਣ ਜਾਣਗੇ। ਹੁਣ ਚਲੇ ਗਿਆ ਸਾਧੂ ਫਕੀਰ ਰੱਬ ਦਾ ਪਿਆਰਾ। ਇੱਕ ਸਾਲ ਲੰਘ ਗਿਆ। ਸਾਲ ਬਾਅਦ ਉਹੀ ਫਕੀਰ, ਉਹੀ ਸਾਧੂ ਫਿਰ ਦੁਬਾਰਾ ਵਾਪਸ ਆਇਆ। ਮਨ 'ਚ ਸੀ ਕਿ ਹੁਣ ਤੇ ਪੱਕੇ ਮਹਿਲ ਬਣ ਗਏ ਹੋਣਗੇ, ਹੁਣ ਤੇ ਘਰ 'ਚ ਕਮੀ ਕੋਈ ਨਹੀਂ ਰਹੀ ਹੋਏਗੀ। ਤੇ ਫਿਰ ਉਸ ਵੇਲੇ ਜਦੋਂ ਆਇਆ ਸਾਹਮਣੇ ਝੌਂਪੜੀ ਦੇ, ਵੇਖਿਆ ਕਿ ਉਹੀ ਕੱਚੀ ਝੌਂਪੜੀ, ਉਸੇ ਤਰ੍ਹਾਂ ਹੀ ਜੋੜੇ ਗੰਢਦੇ ਨੇ, ਜੋੜੇ ਗੰਢਦਿਆਂ ਗੰਢਦਿਆਂ ਨਾਲ ਰੱਬ ਦੇ ਨਾਲ ਗੰਢੀ ਜਾ ਰਹੇ ਨੇ। ਤੇ ਲੋਕ ਇਹਨਾਂ ਨੂੰ ਨੀਵਾਂ ਕਹਿੰਦੇ ਨੇ, ਨੀਚ ਕਹਿੰਦੇ ਨੇ, ਪਰ ਇਹ ਰੱਬ ਦੇ ਨੇੜੇ ਨੇ। ਇੱਥੋਂ ਤੱਕ ਭਗਤ ਰਵਿਦਾਸ ਜੀ ਨੇ ਬੜੇ ਪਿਆਰੇ ਬਚਨ ਕੀਤੇ, ਕਹਿੰਦੇ, ਨਾਗਰ ਜਨਾ, ਐ ਨਗਰ ਦੇ ਲੋਕੋ, ਮੇਰੀ ਜਾਤ ਵਿਖਿਆਤ ਚਮਾਰਨ, ਕਿ ਮੇਰੀ ਜਾਤੀ, ਮੇਰੀ ਕੁੱਲ ਜਿਹੜੀ ਉਹ ਚਮਾਰਾਂ ਦੀ ਗਿਣੀ ਜਾਂਦੀ ਹੈ, ਪਰ ਹਿਰਦੈ ਰਾਮ ਗੋਬਿੰਦ ਗੁਣ ਸਾਰੰ, ਮੇਰੇ ਹਿਰਦੇ ਵਿੱਚ ਰੱਬ ਦਾ ਨਾਮ ਹੈ। ਗੋਬਿੰਦ, ਗੋ ਕਹਿੰਦੇ ਨੇ ਧਰਤੀ ਨੂੰ, ਬਿੰਦ ਕਹਿੰਦੇ ਨੇ ਆਸਰੇ ਨੂੰ, ਜਿਹੜਾ ਸਾਰੀ ਧਰਤੀ ਨੂੰ ਆਸਰਾ ਦੇਣ ਵਾਲਾ ਹੈ। ਗੁਣ ਸਾਰੰ, ਉਹਦੇ ਗੁਣ ਮੇਰੇ ਜੀਵਨ ਵਿੱਚ ਨੇ। ਹੁਣ ਨੇੜੇ ਆ ਕੇ ਕਹਿੰਦੇ, ਜੀ ਵਰਤੀ ਨਹੀਂ ਤੁਸੀਂ? ਕਹਿੰਦੇ, ਰੱਬ ਦੇ ਪਿਆਰੇ ਸਿਰਫ ਰੱਬ ਤੇ ਆਸ ਰੱਖਦੇ ਨੇ ਬਸ।
ਇਹ ਤੇ ਸੋਨਾ, ਇਹ ਤੇ ਪੱਥਰ ਹੈ। ਕੋਈ ਗੰਗਾ ਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ। ਗੰਗਾ ਦੇ ਜਲ ਤੋਂ ਬਣਾ ਕੇ ਸ਼ਰਾਬ ਭੇਟਾ ਕਰੇ ਰੱਬ ਦੇ ਪਿਆਰਿਆਂ ਨੂੰ। ਕਿਆ ਗੰਗਾ ਦੇ ਜਲ ਤੋਂ ਪ੍ਰਵਾਨ ਹੋਈ ਹੈ ਜੀ, ਬਣਾਈ ਗਈ ਹੈ, ਇਹ ਪ੍ਰਵਾਨ ਕਰ ਲਓ। ਤੇ ਕਹਿੰਦੇ ਰੱਬ ਦੇ ਪਿਆਰੇ ਉਹਨੂੰ ਨਹੀਂ ਪ੍ਰਵਾਨ ਕਰਦੇ। ਸੁਰਸਰੀ ਸਲਿਲ ਕ੍ਰਿਤ ਵਾਰੁਣੀ ਰੇ, ਸੰਤ ਜਨ ਕਰਤ ਨਹੀਂ ਪਾਨ। ਕਹਿੰਦੇ ਰੱਬ ਦੇ ਪਿਆਰੇ ਨਹੀਂ ਪਾਨ ਕਰਦੇ, ਨਹੀਂ ਉਹਨੂੰ ਪੀਂਦੇ। ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਕਹਿੰਦੇ ਸ਼ਰਾਬ ਵਰਗਾ ਭੈੜਾ ਜਲ ਹੀ ਕੋਈ ਨਹੀਂ। ਪਰ ਸੁਰਸਰੀ ਮਿਲਤ ਨਹਿ ਹੋਏ ਅੰਨ, ਤੇ ਜੇ ਉਹ ਭੈੜਾ ਸ਼ਰਾਬ ਦਾ ਨਸ਼ਾ ਜਿਹੜਾ ਉਹ ਮੁੜ ਕੇ ਗੰਗਾ 'ਚ ਪਾਤਾ ਜਾਵੇ ਤੇ ਲੋਕ ਗੰਗਾ ਨੂੰ ਪੂਜਦੇ ਨੇ। ਆ ਹੁਣ ਕੁੰਭ ਲੱਗਿਆ ਹੋਇਆ ਤੇ ਉਹ ਸੀਵਰੇਜ ਦਾ ਪਾਣੀ, ਉਹਦੇ ਵਿੱਚ ਵੀ ਇਸ਼ਨਾਨ ਕਰੀ ਜਾਂਦੇ ਨੇ ਉੱਥੇ ਜਾ ਕੇ ਕੁੰਭ ਦੇ ਵਿੱਚ, ਪ੍ਰਯਾਗਰਾਜ ਦੇ ਵਿੱਚ ਲੱਗਿਆ ਹੋਇਆ। ਕਹਿੰਦੇ ਉਹ ਗੰਗਾ ਨਾਲ ਮਿਲ ਕੇ ਗੰਗਾ ਦਾ ਰੂਪ ਹੋ ਗਿਆ। ਕਹਿੰਦੇ ਜਿਹੜਾ ਰੱਬ ਦਾ ਪਿਆਰਾ, ਭਾਵੇਂ ਉਹਦੀ ਜਾਤੀ ਨੀਵੀਂ ਹੋਵੇ, ਕੁਲ ਨੀਵੀਂ ਹੋਵੇ, ਕਰਮ ਨੀਵੇਂ ਹੋਣ, ਪਰ ਜਦੋਂ ਉਹ ਬੰਦਗੀ ਕਰਦਾ ਹੈ, ਉਹਦੀ ਗੰਦਗੀ ਮਿਟ ਕੇ ਬੰਦਗੀ ਦਾ ਰੂਪ ਹੋ ਜਾਂਦਾ ਹੈ, ਅਕਾਲ ਪੁਰਖ ਦਾ ਰੂਪ ਹੋ ਜਾਂਦਾ ਹੈ, ਤੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ। ਪਰ ਉਹ ਆਪਣੇ ਜੀਵਨ ਵਿੱਚ ਕਿਸੇ ਔਗਣ ਨੂੰ ਪ੍ਰਵਾਨ ਨਹੀਂ ਕਰਦਾ। ਦੂਸਰੀ ਉਦਾਹਰਨ ਦਿੱਤੀ ਭਗਤ ਰਵਿਦਾਸ ਜੀ ਨੇ, ਤਰਤਾਰ ਅਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਰਾ ਕਰਤ ਵਿਚਾਰਨ। ਤਾੜੀ ਦੇ ਰੁੱਖ ਦੀ ਗੱਲ ਕੀਤੀ। ਹੁਣ ਤਾੜੀ ਦੇ ਰੁੱਖ ਤੋਂ ਪੇਪਰ, ਕਾਗਜ਼ ਤਿਆਰ ਕੀਤਾ ਜਾਂਦਾ ਹੈ, ਪਰ ਤਾੜੀ ਦੇ ਰੁੱਖ ਚੋਂ ਇੱਕ ਰਸ ਚੋਂਦਾ ਹੈ, ਜਿਹੜਾ ਰਸ ਉਹਨੂੰ ਨਸ਼ੇ ਦੇ ਤੌਰ ਤੇ ਵਰਤਿਆ ਜਾਂਦਾ ਹੈ, ਜਿਸ ਕਰਕੇ ਕਾਗਜ਼ ਦਾ ਜਿਹੜਾ ਟੁਕੜਾ ਉਹ ਤੋਂ ਤਿਆਰ ਕੀਤਾ, ਉਹਨੂੰ ਪਵਿੱਤਰ ਨਹੀਂ ਮੰਨਿਆ ਜਾਂਦਾ। ਪਰ ਕਹਿੰਦੇ ਉਸੇ ਕਾਗਜ਼ ਦੇ ਟੁਕੜੇ ਨੂੰ ਲਿਆ, ਉਹਦੇ ਉੱਤੇ ਪਰਮੇਸ਼ਰ ਦੀ ਬੰਦਗੀ ਲਿਖ ਦਿੱਤੀ। ਭਗਤ ਭਗੌਤ ਲਿਖੀਐ ਤੇ ਉਪਰੇ, ਪੂਜੀਐ ਕਰ ਨਮਸਕਾਰੰ। ਕਹਿੰਦੇ ਜਦੋਂ ਪਰਮੇਸ਼ਰ ਦੀ ਬੰਦਗੀ ਉਸ ਗੰਦੇ ਕਾਗਜ਼ ਦੇ ਉੱਤੇ ਲਿਖ ਦਿੱਤੀ, ਉਹ ਵੀ ਪੂਜਨੀਕ ਹੋ ਗਿਆ। ਦੁਨੀਆ ਉਹਨੂੰ ਨਮਸਕਾਰਾਂ ਕਰਨ ਲੱਗ ਪਈ, ਦੁਨੀਆ ਉਹਨੂੰ ਪੂਜਣ ਲੱਗ ਪਈ। ਕਹਿੰਦੇ ਇਹ ਰੱਬ ਦੇ ਵਿੱਚ ਖੂਬੀ ਹੈ, ਰੱਬ ਦੇ ਵਿੱਚ ਕੁਆਲਿਟੀ ਹੈ, ਗੁਣ ਹੈ ਕਿ ਜਿਹੜਾ ਨੀਵਾਂ, ਜਿਹੜਾ ਮਾੜਾ ਗਿਣਿਆ ਜਾਂਦਾ, ਜਦੋਂ ਬੰਦਗੀ ਕਰਨ ਲੱਗ ਪਿਆ ਤੇ ਦੁਨੀਆ ਉਹਦੇ ਅੱਗੇ ਝੁਕਦੀ ਹੈ। ਜਿਹੜੇ ਬੌਧਿਕ ਤਲ ਤੇ ਜੀਵਨ ਬਤੀਤ ਕਰਨ ਵਾਲੇ ਨੇ, ਉਹ ਉਠਾਉਂਦੇ ਨੇ, ਪਰ ਰੱਬ ਬਿਠਾਉਂਦਾ ਹੈ ਉਹਨਾਂ ਨੂੰ, ਉਹਨਾਂ ਨਾਲ ਵੀ। ਜੇ ਚਿਤੌਰਗੜ੍ਹ ਦੇ ਕਿਲ੍ਹੇ ਵਿੱਚ ਗਏ ਰਾਣਾ ਸੰਗਾ ਰਾਣੀ ਝਾਲੀ ਦੇ ਕੋਲ ਭਗਤ ਰਵਿਦਾਸ ਜੀ, ਉਹਨਾਂ ਦੀ ਭਾਵਨਾ ਸੀ ਵੀ ਸਾਡੇ ਇੱਥੇ ਗ੍ਰਹਿ ਵਿੱਚ ਚਰਨ ਪਾਓ, ਅਸੀਂ ਬ੍ਰਹਮ ਭੋਜ ਕਰਾਂਗੇ। ਬ੍ਰਹਮ ਭੋਜ ਕਰਨ ਲੱਗੇ, ਜਿਹੜੇ ਨਾਲ ਦੇ ਸਨ ਸੰਗੀ ਸਾਥੀ ਬ੍ਰਾਹਮਣ ਜਿੰਨੇ ਸਨ, ਉਹਨਾਂ ਨੇ ਵਿਰੋਧਤਾ ਕੀਤੀ, ਕਹਿੰਦੇ ਨਹੀਂ, ਅਸੀਂ ਨਹੀਂ ਬੈਠ ਸਕਦੇ ਇਹਦੇ ਬਰਾਬਰ, ਇਹਨੂੰ ਉਠਾਓ ਤੇ ਸਾਨੂੰ ਬਿਠਾਓ, ਇਹਨੂੰ ਬਾਅਦ 'ਚ ਬਿਠਾਓ, ਸ਼ੂਦਰ ਹੈ। ਉਹਨਾਂ ਦਾ ਦ੍ਰਿਸ਼ਟੀਕੋਣ ਐਸਾ ਸੀ।
ਪਰ ਰੱਬ ਦੇ ਜੋਤ ਅੱਗੇ ਜਾਤ ਦਾ ਜ਼ੋਰ ਨਹੀਂ ਚੱਲਦਾ। ਜਾਣੋ ਜੋਤ ਨਾ ਪੁੱਛੋ ਜਾਤੀ, ਅੱਗੇ ਜ਼ਾਤ ਨਾ ਹੈ। ਇਹ ਜਾਤੀ ਇੱਥੇ ਮਿਲੀ, ਜੋਤ ਰੱਬ ਵੱਲੋਂ ਦਿੱਤੀ ਗਈ ਹੈ, ਜਾਤੀ ਤੇ ਅਸੀਂ ਕ੍ਰੀਏਟ ਕੀਤੀ ਹੈ। ਪਰ ਜੋਤ ਨੂੰ ਜਿਹੜੇ ਪਛਾਣ ਲਿਆ, ਫਿਰ ਉਹ ਜਾਤ ਤੋਂ ਉੱਪਰ ਉੱਠ ਜਾਂਦਾ ਹੈ। ਤੇ ਭਗਤ ਰਵਿਦਾਸ ਜੀ ਨੇ ਵਿਰੋਧਤਾ ਨਹੀਂ ਕੀਤੀ, ਉਹ ਵਿਰੋਧਤਾ ਕਰਦੇ ਨੇ। ਭਗਤ ਰਵਿਦਾਸ ਜੀ ਕਹਿੰਦੇ, ਠੀਕ ਹੈ ਪੰਡਤ ਜੀ, ਤੁਸੀਂ ਪਹਿਲਾਂ ਛਕ ਲਓ, ਅਸੀਂ ਬਾਅਦ ਛਕ ਲੈਂਦੇ ਹਾਂ। ਹੁਣ ਉਠਾ ਤਾ, ਬੜੇ ਖੁਸ਼ ਹੋਏ, ਕਹਿੰਦੇ ਲੈ ਸਾਡੀ ਚੱਲ ਗਈ, ਅਸੀਂ ਰਾਣੀ ਝਾਲੀ ਦੇ ਗੁਰੂ ਨੂੰ ਉਠਾ ਤਾ, ਅਸੀਂ ਬਰਾਬਰ ਨਹੀਂ ਬੈਠਣ ਦਿੱਤਾ, ਅਸੀਂ ਪਹਿਲੇ ਦੇ ਆਧਾਰ ਤੇ ਅਸੀਂ ਅਧਿਕਾਰੀ ਹਾਂ ਪੂਜਾ ਦੇ, ਅਸੀਂ ਆਪਣਾ ਅਧਿਕਾਰ ਜਮਾ ਲਿਆ। ਪਰ ਰੱਬ ਦੀ ਖੇਡ ਐਸੀ ਵਰਤੀ, ਜਦੋਂ ਬ੍ਰਹਮ ਭੋਜ ਕਰਨ ਲਈ ਬੈਠ ਗਏ, ਕਿੱਥੇ ਇੱਕ ਨੂੰ ਉਠਾਇਆ ਸੀ, ਰੱਬ ਨੇ ਸਾਰਿਆਂ ਨਾਲ ਹੀ ਬਿਠਾਤਾ। ਹਰ ਇੱਕ ਕਵੇ, ਉਹ ਕਹਿੰਦਾ ਮੇਰੇ ਨਾਲ ਬੈਠਾ, ਦੂਜਾ ਕਵੇ ਮੇਰੇ ਨਾਲ ਬੈਠਾ, ਤੀਜਾ ਕਵੇ ਮੇਰੇ ਨਾਲ ਬੈਠਾ, ਚੌਥਾ ਕਵੇ ਮੇਰੇ ਨਾਲ ਬੈਠਾ। ਹਰ ਇੱਕ ਨੂੰ ਰਵਿਦਾਸ ਨਜ਼ਰ ਆਉਣ ਲੱਗ ਪਿਆ। ਕਹਿੰਦੇ, ਪਿਆਰਿਆ, ਜਦੋਂ ਰੱਬ ਨਾਲ ਸਾਂਝ ਪਾ ਲਏਗਾ ਨਾ, ਕਹਿ ਦੇ, ਆ ਤੱਤ ਦੀ ਗੱਲ ਅਸੀਂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਤੋਂ ਲੈ ਜਾਈਏ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਅਸੀਂ ਵੀ ਤੇ ਵਿਛੜੇ ਹੋਏ ਹਾਂ, ਉਹਨਾਂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਸਾਡੇ ਜੀਵਨ ਵਿੱਚ ਵੀ ਪ੍ਰਕਾਸ਼ ਆ ਜਾਵੇ ਉਹਨਾਂ ਦਾ। ਉਹ ਗ੍ਰਹਿਸਤੀ ਸਨ, ਉਹਨਾਂ ਨੇ ਮਾਤਾ ਪਿਤਾ ਦੀ ਸੇਵਾ ਕੀਤੀ, ਉਹਨਾਂ ਨੇ ਬੱਚਿਆਂ ਨੂੰ ਵੀ ਫਰਜ਼ ਨਿਭਾਏ, ਉਹਨਾਂ ਨੇ ਸਮਾਜ ਪ੍ਰਤੀ ਵੀ ਫਰਜ਼ ਨਿਭਾਇਆ। ਅਸੀਂ ਵੀ ਉਹਨਾਂ ਦੀ ਸਿੱਖਿਆ ਉੱਤੇ ਚੱਲ ਕੇ ਆਪਣੇ ਬਜ਼ੁਰਗਾਂ ਪ੍ਰਤੀ ਬਣਦੇ ਫਰਜ਼, ਆਪਣੇ ਬੱਚਿਆਂ ਪ੍ਰਤੀ ਬਣਦੇ ਫਰਜ਼, ਸਮਾਜ ਪ੍ਰਤੀ ਬਣਦੇ ਫਰਜ਼ ਸੁਚੱਜੇ ਢੰਗ ਨਾਲ ਨਿਭਾਈਏ, ਫਿਰ ਸਾਡਾ ਮਨਾਇਆ ਹੋਇਆ ਪ੍ਰਕਾਸ਼ ਪੁਰਬ ਸਫਲਾ ਹੈ। ਕਹਿੰਦੇ, जिनके दिन मनाते हो उनकी बात भी तो मानो। ਦਿਨ ਮਨਾਉਂਦੇ ਆ, ਮੈਂ ਬੜੀ ਵਾਰ ਬੇਨਤੀ ਕਰਦਾ ਹੁੰਦਾ, ਗੁਰਪੁਰਬ ਮਨਾਉਂਦੇ ਆ, ਗੁਰੂ ਨੂੰ ਨਹੀਂ ਮਨਾਉਂਦੇ। ਤੇ ਜਿਸ ਦਿਨ ਗੁਰੂ ਨੂੰ ਮਨਾ ਲਿਆ ਨਾ, ਜੀਵਨ ਹੀ ਗੁਰਪੁਰਬ ਬਣ ਜਾਏਗਾ। ਕਿਉਂਕਿ ਫਿਰ ਜੀਵਨ ਵਿੱਚ ਇਸ ਢੰਗ ਨਾਲ ਬਤੀਤ ਕਰਾਂਗੇ, ਦਿਨ ਰਾਤੀ ਅਰਾਧੋ ਪਿਆਰੇ, ਨਿਮਖ ਨਾ ਕੀਜੈ ਢੀਲਾ। ਫਿਰ ਉਹਦੀ ਰਜ਼ਾ ਵਿੱਚ ਹੀ ਰਾਜ਼ੀ ਹੋ ਕੇ ਚੱਲਾਂਗੇ। ਸੱਚੇ ਪਾਤਸ਼ਾਹ ਰਹਿਮਤ ਕਰਨ, ਬਖਸ਼ਿਸ਼ ਕਰਨ, ਮਿਹਰ ਭਰੀ ਨਜ਼ਰ ਕਰਨ ਸਾਡੇ ਸਾਰਿਆਂ ਉੱਤੇ। ਜੀਵਨ ਉਹਨਾਂ ਦਾ ਬਹੁਤ ਵੱਡਾ, 151 ਸਾਲ ਦੀ ਉਮਰ ਹੈ ਉਹ ਜੀ, ਏਡੀ ਲੰਮੀ ਉਮਰ ਬਤੀਤ ਕੀਤੀ। 1517 ਦੇ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਵੀ ਮਿਲੇ। ਤੇ ਜਿਸ ਵੇਲੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਮਿਲਾਪ ਹੋਇਆ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਪਾਵਨ ਪੋਥੀ ਦੇ ਵਿੱਚ ਉਹਨਾਂ ਦੇ 40 ਸ਼ਬਦ ਦਰਜ ਕੀਤੇ।
16 ਰਾਗਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਨਾਂ ਦੀ ਬਾਣੀ ਹੈ, 40 ਸ਼ਬਦ। ਤੇ ਉਹ ਸ਼ਬਦਾਂ ਦੇ ਵਿੱਚ ਜੇ ਸ਼ਬਦਾਂ ਨੂੰ ਪੜ੍ਹੀਏ, ਬੜੇ ਸਰਲ ਨੇ, ਬੜੇ ਸੌਖੇ ਨੇ। ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨਾ ਬੂਝ, ਐਸੇ ਮੇਰਾ ਮਨ ਵਿਖਿਆ ਬਿਮੋਹਿਆ, ਕਛ ਆਰਾ ਪਾਰ ਨਾ ਸੂਝ, ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ। ਮਲਿਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ, ਕਰੋ ਕਿਰਪਾ ਭਰਮ ਚੁੱਕਈ। ਵੇਖੋ ਕਿੰਨੇ ਸੌਖੇ ਕਹਿੰਦੇ, ਕਿਰਪਾ ਕਰ ਦਿਓ ਮੇਰਾ ਭਰਮ ਚੁੱਕਿਆ ਜਾਏ। ਮੈਂ ਸੁਮਤ ਦਿਓ ਸਮਝਾਈ, ਮੈਨੂੰ ਸੁਮਤ ਦੇ ਦਿਓ, ਮੈਨੂੰ ਸਮਝਾ ਦਿਓ। ਆਪਾਂ ਰੋਜ਼ ਬਚਨ ਪੜ੍ਹਦੇ ਹਾਂ, ਗੁਰਾ ਇੱਕ ਦੇਹ ਬੁਝਾਈ, ਮੈਨੂੰ ਇੱਕ ਸਮਝ ਦੇ ਦੇ। ਕਿਹੜੀ ਸਮਝ? ਸਭਨਾ ਜੀਆਂ ਕਾ ਇੱਕ ਦਾਤਾ, ਸਾਰੇ ਜੀਵਾਂ ਦਾ ਜਿਹੜਾ ਇੱਕੋ ਦਾਤਾ ਹੈ, ਉਹ ਮੈਨੂੰ ਵਿਸਰੇ ਨਾ, ਉਹ ਮੈਨੂੰ ਭੁੱਲੇ ਨਾ। ਗੁਰਪੁਰਬ ਮਨਾਉਣਾ ਮੁਬਾਰਕ ਹੈ, ਪਰ ਜੀਵਨ ਵਿੱਚ ਵੀ ਗੁਰਪੁਰਬ ਦੀ ਝਲਕ ਆਵੇ। ਸਮੁੱਚੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀ ਹੈ। ਇੱਕ ਵਾਰ ਪੜ੍ਹ ਲਓ ਸਾਰੇ। ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ।
ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛਰੇ ਥੇ ਮਾਧੋ। ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ। ਚਿਰ ਭਇਓ ਦਰਸ਼ਨ ਦੇਖੇ, ਚਿਰ ਭਇਓ ਦਰਸ਼ਨ ਦੇਖੇ। ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ। ਗੁਰੂ ਸਾਹਿਬ ਰਹਿਮਤ ਕਰਨ ਸਾਡੇ ਸਾਰਿਆਂ ਉੱਤੇ। ਜਿੱਥੇ ਕਿਰਤ ਕਰਦੇ ਆਂ, ਉੱਥੇ ਕੀਰਤੀ ਵੀ ਕਰੀਏ। ਭਗਤ ਰਵਿਦਾਸ ਜੀ ਨੇ ਕਿਰਤ ਤੇ ਕੀਰਤੀ ਦਾ ਸੁਮੇਲ ਕੀਤਾ। ਦਸਾਂ ਨੋਹਾਂ ਦੀ ਕਿਰਤ ਹੋਏਗੀ ਨਾ, ਫਿਰ ਗੰਗਾ ਵੀ ਹੱਥ ਕੱਢ ਕੇ ਪ੍ਰਵਾਨ ਕਰੇਗੀ।
ਤੇ ਉਹ ਗੰਗਾ ਕਿਹੜੀ ਸੀ? ਲੋਕ ਗੰਗਾ ਨੂੰ ਜਾਂਦੇ ਨੇ, ਗੰਗਾ ਉੱਥੇ ਚਰਨ ਪਰਸਣ ਆ ਰਹੀ ਹੈ। ਪੱਥਰ ਹਟਾਇਆ, ਕਹਿੰਦੇ ਗੰਗਾ ਇੱਥੇ ਚਰਨ ਪਰਸਣ ਆਉਂਦੀ ਹੈ। ਊਹਾਂ ਤੋ ਜਾਈਏ ਜੋ ਈਹਾਂ ਨਾ ਹੋਏ। ਕਹਿੰਦੇ ਉੱਥੇ ਤੇ ਤਾਂ ਜਾਈਏ ਜੇ ਇੱਥੇ ਨਾ ਹੋਵੇ। ਤੇ ਸੱਚੇ ਪਾਤਸ਼ਾਹ ਨੇ ਤੇ ਸਭ ਕੁਝ ਘਰ ਮੈਂ, ਬਾਹਰ ਨਾਹੀ। ਬਾਹਰ ਟੋਲੇ ਸੋ ਭਰਮ ਭੁਲਾਹੀ। ਕਹਿੰਦੇ ਬਾਹਰ ਲੱਭੇਗਾ ਤੇ ਭਟਕ ਜਾਏਗਾ, ਘਰ ਚੋਂ ਹੀ ਪ੍ਰਾਪਤ ਹੋਣਾ ਹੈ। ਤੇ ਰਵਿਦਾਸ ਜੀ ਨੇ ਕਿਤੇ ਬਾਹਰ ਨਹੀਂ ਤੋਰਿਆ, ਉਹ ਕਹਿੰਦੇ ਆਪਣੇ ਅੰਦਰ ਹੀ ਲੱਭ, ਤੈਨੂੰ ਅੰਦਰੋਂ ਹੀ ਮਿਲੇਗਾ। ਉਹਨਾਂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਉਹਨਾਂ ਦੀ ਸਿੱਖਿਆ ਆਪਣੇ ਜੀਵਨ ਵਿੱਚ ਧਾਰਨ ਕਰੀਏ। ਸਮੁੱਚੀ ਵਿਚਾਰ ਕਰਦੇ ਹਾਂ, ਹੋਈਆਂ ਭੁੱਲਾਂ ਖਿਮਾ ਕਰਨੀਆਂ। ਆਓ ਆਨੰਦ ਸਾਹਿਬ ਦਾ ਜਾਪ ਸੰਗਤੀ ਰੂਪ ਵਿੱਚ ਕਰਮਾ ਕਰੀਏ। ਸਾਰਿਆਂ ਨੂੰ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਗੁਰੂ ਸਾਹਿਬ ਰਹਿਮਤ ਕਰਨ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ, ਦੋਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰਤਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰਿ ਕੈ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੈ ਕਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਊਜਲੇ, ਕੇਤੇ ਛੁਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।